ਭਾਵੇ ਤਾਂ ਮਨੁੱਖ ਗਤ ਪਾਵੇ, ਜਿਹੜਾ ਤੈਨੂੰ ਮਨੁੱਖ ਭਾ ਗਿਆ ਉਹਦੀ ਤੂੰ ਗਤੀ ਕਰ ਦੇਣੀ ਹੈ। ਪ੍ਰਭ ਭਾਵੇ ਤਾਂ ਮਨੁੱਖ ਗਤ ਪਾਵੇ, ਹੈ ਨਾ ਜੀ। ਕੁਛ ਵੀ ਹੈ ਜਿਹਨੂੰ ਜਿੱਦਾਂ ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਜਿਸ ਸਿਮਰਤ ਗਣਕਾ ਸੀ ਉਧਰੀ ਤਾਂ ਕੋ ਜਸ ਉਰ ਧਾਰੋ। ਜਿਹਦਾ ਦੇਖ ਲਓ ਉਹ ਗਣਕਾ ਵਰਗੀ ਪਾਪਣ ਹੈ, ਉਹ ਭਾ ਗਈ ਹੈ ਤੇ ਉਹ ਉਧਰ ਗਈ ਹੈ। ਜਿਸ ਸਿਮਰਤ ਗਣਕਾ ਸੀ ਉਧਰੀ ਤਾਂ ਕੋ ਜਸ ਉਰ ਧਾਰੋ। ਅਟਲ ਭਿਓ ਧਰੂ ਜਾਂ ਕੇ ਸਿਮਰਨ ਅਰ ਨਿਰਭੈ ਪਦ ਪਾਇਆ। ਦੁਖ ਹਰਤਾ ਇਹ ਬਿਦ ਕੋ ਸੁਆਮੀ ਤੈ ਕਾਹੇ ਬਿਸ਼ਰਾਇਆ। ਜਬ ਹੀ ਸ਼ਰਨ ਗਹੀ ਕਿਰਪਾ ਨਿਧ ਗੱਜ ਗਰਾਹ ਤੇ ਛੁੱਟਾ। ਗੱਜ ਰਾਜੇ ਨੂੰ ਗਰਾਹ ਨੇ ਤੰਦੂਏ ਨੇ ਬੰਨ੍ਹ ਲਿਆ ਸੀ। ਜਿਸ ਵੇਲੇ ਸਾਰੇ ਸਾਧਨ ਤੇ ਸਾਰਿਆਂ ਦੇ ਆਸਰੇ ਟੁੱਟ ਗਏ ਤੇ ਨਿਰੰਕਾਰ ਦਾ ਧਿਆਨ ਕੀਤਾ ਹੈ ਤੇ ਉਸ ਵੇਲੇ ਕਮਲ ਦਾ ਫੁੱਲ ਅੱਗੇ ਆ ਗਿਆ ਹੈ। ਤੇ ਜਿਹੜੇ ਕਮਲ ਦਾ ਫੁੱਲ ਅੱਗੇ ਆਉਂਦਾ ਤੇ ਉਹ ਚੋਂ ਸੁਦਰਸ਼ਨ ਚੱਕਰ ਪ੍ਰਕਾਸ਼ ਹੋ ਜਾਂਦਾ ਤੇ ਤੰਦੂਏ ਦੇ ਤੰਦ ਕੱਟ ਦਿੰਦਾ ਹੈ। ਜਬ ਹੀ ਸ਼ਰਨ ਗਹੀ ਕਿਰਪਾ ਨਿਧ ਗੱਜ ਗਰਾਹ ਤੇ ਛੁੱਟਾ, ਮਹਿਮਾ ਨਾਮ ਕਹਾਂ ਲੈ ਵਰਨੋ ਰਾਮ ਕਹਿਤ ਬੰਧਨ ਤੇ ਟੂਟਾ। ਅਜਾ ਮਲ ਪਾਪੀ ਜਗ ਜਾਣੇ ਨਿਮਖ ਮਾਹੇ ਨਿਸਤਾਰਾ। ਨਾਨਕ ਕਹਿਤ ਚੇਤ ਚਿੰਤਾ ਮਨ ਤੈਂ ਪੀ ਉਤਰੇ ਪਾਰਾ। ਜਿਹਦੇ ਜਿਹੜੇ ਉਹਨੂੰ ਭਾਗੇ, ਜਿਨ੍ਹਾਂ ਨੇ ਯਾਦ ਕੀਤਾ ਹੈ, ਜਿਨ੍ਹਾਂ ਤੇ ਉਹਦੀ ਨਿਗਾਹ ਪੈਂਦੀ, ਉਹਦਾ ਨਿਸਤਾਰਾ ਪਾਰ ਉਤਾਰਾ ਹੋ ਜਾਂਦਾ ਹੈ। ਨਾਨਕ ਜਿਸ ਜਿਸ ਭਾਵੇ ਤਿਸ ਤਿਸ ਨਿਸਤਾਰਾ। ਬੋਲੋ, ਜਿਹੜਾ ਜਿਹੜਾ ਉਹਨੂੰ ਪਾਉਂਦਾ ਹੈ ਉਹਨੂੰ ਤਾਰ ਦਿੰਦਾ ਹੈ, ਠੀਕ ਹੈ ਨਾ ਜੀ। ਤੋ ਇਸ ਕਰਕੇ ਕੀ ਹੈ, ਪ੍ਰਭ ਭਾਵੇ ਤਾਂ ਮਨੁੱਖ ਗਤ ਪਾਵੇ, ਪ੍ਰਭ ਭਾਵੇ ਤਾਂ ਪਾਥਰ ਤਰਾਵੈ, ਪ੍ਰਭ ਭਾਵੇ ਤਾਂ ਬਿਨ ਸਾਸ ਤੇ ਰਾਖੇ, ਪ੍ਰਭ ਭਾਵੇ ਤਾਂ ਹਰ ਗੁਣ ਭਾਖੇ, ਪ੍ਰਭ ਭਾਵੇ ਤਾਂ ਪਤਿਤ ਉਧਾਰੇ। ਜੇ ਤੈਨੂੰ ਪਾਉਂਦਾ ਤੇ ਤੂੰ, ਅਸੀਂ ਕੁਛ ਵੀ ਕਹੀ ਜਾਈਏ, ਕਹਿਣਾ ਯਾਰ ਇਹ ਪਾਪੀ ਦਾ ਵੀ ਭਲਾ ਹੋ ਗਿਆ, ਸਾਨੂੰ ਚੰਗਾ ਨਹੀਂ ਲੱਗਣਾ, ਪਰ ਉਹਨੂੰ ਭਾ ਗਿਆ, ਹੁਣ ਅਸੀਂ ਕੀ ਕਰ ਸਕਦੇ ਹਾਂ। ਹੋ ਸਕਦਾ ਹੈ ਅੱਜ ਉਹਨੇ ਪਾਪ ਜ਼ਿਆਦੇ ਕੀਤੇ ਹੋਣ, ਕੋਈ ਮਾਇਆ ਪੈ ਗਈ, ਪਤਾ ਨਹੀਂ ਕਦ ਦਾ ਖੇਡ ਹੈ, ਲੇਕਿਨ ਪਿਛਲੇ ਜਨਮਾਂ 'ਚ ਸਾਡੇ ਨਾਲੋਂ ਚੰਗਾ ਹੋਵੇ, ਕਿਉਂਕਿ ਨਿਰੰਕਾਰ ਤਾਂ ਭੂਤ ਭਵਿੱਖ ਤੇ ਵਰਤਮਾਨ ਤਿੰਨਾਂ ਨੂੰ ਉਹ ਦੇਖਦਾ ਹੈ। ਕਈਆਂ ਦਾ ਅੱਜ ਆ ਕੇ ਵੀ ਅੱਜ ਚੰਗਾ ਹੋ ਜਾਂਦਾ, ਚੰਗੀ ਸੰਗਤ 'ਚ ਰਲ ਗਏ ਨੇ। ਕਈਆਂ ਦਾ ਮਗਰਲਾ ਬੜਾ ਚੰਗਾ ਹੁੰਦਾ ਹੈ ਤੇ ਇੱਥੇ ਆ ਕੇ ਵੀ ਭੁੱਲ ਪੈ ਸਕਦੀ। ਇਹਦੇ ਬਾਰੇ ਅਸੀਂ ਕੁਛ ਵੀ ਕਹਿ ਨਹੀਂ ਸਕਦੇ, ਪਰ ਜੋ ਜੋ ਵੀ ਤੁਹਾਡਾ ਪੂਰਵ ਜਨਮਾਂ ਦਾ ਬੀਜ ਹੈ ਨਾ, ਉਹ ਬੀਜਿਆ ਕਦੀ ਵੀ ਵਿਅਰਥ ਨਹੀਂ ਜਾਂਦਾ ਹੁੰਦਾ। ਬਾਣੀ ਤੁਸੀਂ ਪੜ੍ਹੋ ਕਿ ਪੂਰਵ ਜਨਮ ਅੰਕੁਰ ਜਬ ਪ੍ਰਗਟਿਓ ਭੇਟਿਓ ਪੁਰਖ ਰਸ਼ਕ ਬੈਰਾਗੀ। ਜਦੋਂ ਪਰਾ ਪੂਰਬਲਾ ਜਾਗੇਗਾ ਉਦੋਂ ਤੁਹਾਨੂੰ ਕਿ ਕਿਸੇ ਨਾਮ ਦੇ ਰਸੀਏ ਦੀ ਪੱਕਾ ਸੰਗਤ ਮਿਲੇਗੀ, ਹੈ ਨਾ ਜੀ। ਤੋ ਇਸ ਕਰਕੇ ਇਹ ਹੈ ਕਿ ਗੁਰੂ ਪਾਤਸ਼ਾਹ ਜੀ ਬਹੁਤ ਬੇਅੰਤ ਹਨ, ਅਕਾਲ ਪੁਰਖ ਬਹੁਤ ਬੇਅੰਤ ਹੈ। ਆਓ ਜਿਹੜਾ ਬੇਅੰਤ ਹੈ ਤੇ ਉਹਦੇ ਕਿਤੇ ਨਾਲ ਜੁੜ ਜਾਈਏ ਤੇ ਫਿਰ ਤੁਸੀਂ ਵੀ ਬੇਅੰਤ ਆਨੰਦ ਪੱਕਾ ਮਾਣੋਗੇ। ਬੇਅੰਤ ਬੇਅੰਤ ਰਸ ਆਏਗਾ, ਬੇਅੰਤ ਬੇਅੰਤ ਖੇੜੇ ਆਉਣਗੇ, ਬੇਅੰਤ ਬੇਅੰਤ ਰੂਹਾਨੀਅਤ ਦੀਆਂ ਲੀਲਾ ਦੇਖੋਗੇ। ਇਹ ਸਾਰਾ ਕੁਛ ਉਸ ਬੇਅੰਤ ਤਾਈ ਦੇ ਵਿੱਚ ਹੀ ਤੁਸੀਂ ਰਹੋਗੇ, ਪਰ ਉਹਦੇ ਅੰਦਰੇ ਰਹਿ ਕੇ ਉਹਨੂੰ ਵਰਣਨ ਫਿਰ ਵੀ ਕਰਨਾ ਔਖਾ ਹੈ। ਮੱਛੀ ਪਾਣੀ ਦੇ ਅੰਦਰ ਰਹਿ ਕੇ ਪਾਣੀ ਨੂੰ ਵਰਣਨ ਨਹੀਂ ਕਰ ਸਕਦੀ ਹੈ।
ਮੱਛੀ ਸਮੁੰਦਰ 'ਚ ਰਹਿ ਕੇ ਸਮੁੰਦਰ ਨੂੰ ਵਰਣਨ ਨਹੀਂ ਕਰ ਸਕਦੀ, ਪਰ ਉਹਦੇ ਅੰਦਰ ਰਹਿ ਕੇ ਆਪਣਾ ਜੀਵਨ ਆਨੰਦਮਈ ਬਤੀਤ ਕਰ ਲੈਂਦੀ ਹੈ। ਇਸ ਕਰਕੇ ਆਪਣਾ ਆਪਣਾ ਜੀਵਨ ਆਪਾਂ ਨੇ ਬਤੀਤ ਕਰਨਾ ਹੈ। ਪਾਤਸ਼ਾਹ ਨੂੰ ਇਹ ਨਹੀਂ ਹੈ ਮਹਾਰਾਜ ਅਸੀਂ ਤਾਂ ਕਿਣਕੇ ਹਾਂ, ਸਾਨੂੰ ਤੈਨੂੰ ਪੂਰਾ ਜਾਣਨਾ ਕੀ ਹੈ, ਮੇਰੇ ਕੋਲ ਤਾਂ ਇੱਕ ਕਿਣਕਾ ਹੀ ਨਹੀਂ, ਤੇਰੇ ਇੱਕ ਕਿਣਕੇ ਨਾਲ ਹੀ ਮੇਰਾ ਤਾਂ ਸਾਰਾ ਪਤਾ ਨਹੀਂ ਕਿਤਨੇ ਕੁ ਜਨਮ ਸਬਰ ਸਕਦੇ ਨੇ। ਕਿ ਕਿਣਕਾ ਇੱਕ ਜੇ ਜੀ ਵਸਾਵੇ ਤਾਂ ਕਿ ਮਹਿਮਾ ਗਣੀ ਨਾ ਆਵੇ। ਆਏ ਪ੍ਰਭ ਸਰਨਾਗਤੀ ਕਿਰਪਾ ਨਿਧ ਦਿਆਲ, ਏਕ ਅੱਖਰ ਹਰ ਮਨ ਬਵਸਤ। ਨਾਨਕ ਮੇਰੇ ਨਿਹਾਲ ਹੋਣ ਦੇ ਵਾਸਤੇ ਤੇਰਾ ਇੱਕੋ ਹੀ ਅੱਖਰ ਬੜਾ ਹੈ। ਬੋਲੋ ਕੀ ਹੈ? ਮੇਰੇ ਤੇ ਪਤਾ ਨਹੀਂ ਕਿੰਨੇ ਜਨਮਾਂ ਦੇ ਵਿੱਚ ਇਹ ਨਸ਼ਾ ਹੀ ਨਹੀਂ ਉਤਰਨਾ ਮੁੜ ਕੇ। ਬੋਲੋ ਮੈਨੂੰ ਤਾਂ ਬਹੁਤੀ ਨਹੀਂ, ਮੈਨੂੰ ਤਾਂ ਤੇਰਾ ਇੱਕ ਹੀ ਅੱਖਰ ਬਹੁਤ ਹੈ, ਮੈਨੂੰ ਹੀ ਇਕੱਲੇ ਨੂੰ ਨਹੀਂ, ਤੇਰਾ ਅੱਖਰ ਮੇਰੇ ਵਰਗੇ ਅਰਬਾਂ ਜੀਵਾਂ ਨੂੰ ਨਿਹਾਲ ਰੱਖ ਸਕਦਾ ਹੈ। ਤੇਰਾ ਅੱਖਰ ਇਹੋ ਜਿਹਾ ਹੈ। ਕੀ ਹੈ ਤੇਰਾ ਅੱਖਰ ਹੀ ਇਹੋ ਜਿਹਾ ਜਿਹਨੂੰ ਤੁਸੀਂ ਪੜ੍ਹਦੇ ਹੋ, ਮਨ ਮੰਦਰ ਤਨ ਵੇਸ ਕਲੰਦਰ ਘਟ ਹੀ ਤੀਰਥ ਨਾਵਾਂ। ਏਕ ਸ਼ਬਦ ਆਖਿਆ ਹੈ, ਬਹੁਤੀ ਤੇ ਗੱਲ ਹੀ ਨਹੀਂ ਕੀਤੀ। ਬੋਲੋ ਏਕ ਸ਼ਬਦ ਮੇਰੇ ਪ੍ਰਾਣ ਵਸਤ ਹੈ। ਕੀ ਲੈਣਾ ਬਹੁਤੇ ਗਿਆਨ ਨੂੰ, ਇੱਕ ਸ਼ਬਦ ਦਾ ਹੀ ਜਾਪ ਕਰ ਲਓ ਭਾਈ, ਹੈ ਨਾ ਜੀ। ਬਸ ਬਹੁੜ ਜਨਮ ਨਾਵਾਂ ਖੇਡ ਮੁੱਕ ਗਈ ਹੈ। ਜਾਣੀ ਇੱਕ ਇੱਕ ਅੱਖਰ ਸਤਿਗੁਰ ਦੀ ਪਵਿੱਤਰ ਬਾਣੀ ਦਾ ਮਤਲਬ ਉਹ ਜਿਹੜੇ ਆਪਾਂ ਇੱਕ ਉਹਨੂੰ ਕਿਸੇ ਚੀਜ਼ ਨਾਲ ਜੋੜਦੇ ਕਹਿਣਾ ਪੈਂਦਾ ਹੈ। ਤਾਂ ਪਾਤਸ਼ਾਹ ਜੀ ਨੇ ਨਾ ਅੱਗੇ ਕਿਸੇ ਚੀਜ਼ ਦੇ ਦੂਆ ਤੀਆ ਜਾਂ ਏਕਾ ਜਾਂ ਪੰਜਾ ਜਾਂ ਸੀਕਾ ਨਹੀਂ ਲਾਇਆ, ਉਹਨੂੰ ਅੱਗੇ ਉਹ ਖੁੱਲ੍ਹਾ ਛੱਡ ਦਿੱਤਾ। ਭਈ ਜਿੱਦਾਂ ਕਹਿ ਦਿੱਤਾ ਕਿ ਕਈ ਕੋਟ ਸੱਸੀਓ ਸੂਰ ਨਖਿਆਤਰ, ਕਈ ਕੋਟ ਕਹਿ ਦਿੱਤੇ। ਹੁਣ ਇਹ ਤਾਂ ਨਹੀਂ ਆਖਿਆ ਕਿ ਪੰਜ ਕਰੋੜ ਜਾਂ ਛੇ ਕਰੋੜ ਬੋਲੋ। ਕਈ ਕੋਟ ਗਰਭ ਮਹਿ ਰਹੇ ਕਹਿਤਾ, ਕਰੋੜਾਂ ਬੱਚੇ ਮਾਤਾ ਦੇ ਗਰਭ 'ਚ ਡਿੱਗਦੇ ਨੇ, ਇਹ ਤਾਂ ਨਹੀਂ ਆਖਿਆ ਪੰਜ ਕਰੋੜ ਜਾਂ ਛੇ ਕਰੋੜ, ਇਹ ਤਾਂ ਡਿੱਗਦੇ ਹੀ ਰਹਿਣਗੇ, ਡਿੱਗਦੇ ਸੀ ਪਹਿਲੇ, ਕਾਤੋਂ ਆ ਰਿਹਾ ਹੈ, ਹੈ ਨਾ ਜੀ। ਮਤਲਬ ਕਿਤਨਾ ਕਿਤਨਾ ਕਹੇ, ਬਿਰਖ ਕਿੰਨੇ ਨੇ, ਇਹ ਨਹੀਂ ਆਖਿਆ ਦੋ ਕਰੋੜ ਹੀ ਨੇ ਜਾਂ ਤਿੰਨ ਕਰੋੜ ਨੇ ਬੋਲੋ, ਜਾਂ ਸੱਪ ਇੰਨੇ ਨੇ ਜਾਂ ਪੱਥਰ ਇੰਨੇ ਨੇ, ਇੱਦਾਂ ਨਹੀਂ ਆਖਿਆ। ਉਹਨਾਂ ਨੇ ਕਈ ਕੋਟ ਹੀ ਕਹਿ ਦਿੱਤਾ ਤੇ ਕਈ ਚਲੀ ਜਾਂਦਾ ਅੱਗੇ ਤੇ ਉਹ ਅੱਗੇ ਤੇ ਉਹਦੇ ਪਿੱਛੇ ਕਰੋੜ ਹੈ। ਹੁਣ ਸਾਨੂੰ ਨਹੀਂ ਪਤਾ ਵੀ ਉਹ ਕਈ ਕੋਟ ਕਿੱਥੇ ਕੁ ਤੱਕ ਹੈ, ਉਹਦਾ ਆਦਿ ਅੰਤ ਹੀ ਕੋਈ ਨਹੀਂ ਹੈ। ਬੋਲੋ ਉਹਦਾ ਆਦਿ ਅੰਤ ਕੋਈ ਨਹੀਂ ਹੈ। ਇਸ ਕਰਕੇ ਉਹਦੀ ਖੇਡ ਦਾ, ਉਹਦੀ ਕਿਸੇ ਵੀ ਵਸਤੂ ਦਾ ਅਸੀਂ ਨਹੀਂ ਹੈ। ਵਿਸ਼ਮਾਦ ਨਾਦ ਵਿਸ਼ਮਾਦ ਅਚਰਜ ਹੀ ਅਚਰਜ ਹੈ, ਬਸ ਹੋਰ ਤਾਂ ਕੁਛ ਨਹੀਂ ਹੈ। ਆਓ ਉਸ ਅਚਰਜਤਾ ਦਾ, ਉਸ ਅਦਭੁਤਤਾ ਦਾ, ਉਸ ਵਿਸਮਾਤਾ ਦਾ ਆਪਾਂ ਆਨੰਦ ਲਈਦਾ ਹੈ ਤੇ ਗੁਰੂ ਪਾਤਸ਼ਾਹ ਸਾਨੂੰ ਇਹ ਆਨੰਦ ਬਖਸ਼ਿਸ਼ ਕਰਦੇ ਰਹਿਣ।